ਸੋ ਇੱਕ ਤਾਂ ਜਿਹੜਾ ਕੈਨੇਡੀਅਨ ਨੈਸ਼ਨਲਿਜ਼ਮ ਆ, ਜਿਹੜਾ ਡੋਨਲਡ ਟਰੰਪ ਦੇ ਆਉਣ ਤੋਂ ਬਾਅਦ ਉਹਨਾਂ ਨੇ ਕੈਨੇਡਾ ਬਾਰੇ ਭੱਦੀਆਂ ਟਿੱਪਣੀਆਂ ਕਰੀਆਂ ਜਾਂ ਟੈਰਿਫਸ ਲਾਏ ਜਾਂ ਉਹਨਾਂ ਨੂੰ ਮਜ਼ਾਕ ਕਰਿਆ ਜਾਂ ਇਹ ਕਿਹਾ ਵੀ ਤੁਸੀਂ ਸਾਡੀ ਸਟੇਟ ਬਣਾ ਲੈਣਾ ਸੀ ਤੁਹਾਨੂੰ।
51ਵੀਂ ਸਟੇਟ
ਹਨਾ ਵੀ। ਸੋ ਉਸ ਅਗਰੈਸ਼ਨ ਦਾ ਜਿਹੜਾ ਹੈਗਾ ਉਹਦਾ ਫਾਇਦਾ ਹੈਗਾ ਜਿਹੜਾ ਇਹਨਾਂ ਨੂੰ, ਲਿਬਰਲਸ ਨੂੰ ਜਿਹੜਾ ਹੈਗਾ ਮਿਲ ਰਿਹਾ। ਸੋ ਔਰ ਮਾਰਕ ਕਾਰਨੀ ਇੱਕ ਬਹੁਤ ਵੱਡੇ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਬੈਂਕ ਆਫ ਇੰਗਲੈਂਡ ਦੇ ਉਹ ਮੈਨੇਜਰ ਰਹੇ ਨੇ ਤੇ ਬੈਂਕ ਆਫ ਕੈਨੇਡਾ ਦੇ ਵੀ ਮੈਨੇਜਰ ਰਹੇ। ਸੋ ਬਹੁਤ ਵੱਡੇ ਆਪਾਂ ਕਹਿ ਸਕਦੇ ਹਾਂ ਵੀ ਇਸ ਸਿਸਟਮ ਨੂੰ ਚਲਾਉਣ ਦੇ ਬਹੁਤ ਵੱਡੇ ਮਾਹਰ ਉਹ ਮੰਨੇ ਜਾਂਦੇ ਹੈਗੇ ਆ, ਬੜੇ ਸੌਫਟ ਸਪੋਕਨ ਨੇ। ਸੋ ਉਹਨਾਂ ਦਾ ਕੈਨੇਡਾ ਦੇ ਪ੍ਰਧਾਨ ਮੰਤਰੀ ਬਣਨਾ ਇੱਕ ਕੈਨੇਡੀਅਨ ਪੋਲਿਟਿਕਸ ਲਈ ਸਾਨੂੰ ਲੱਗਦਾ ਵੀ ਇੱਕ ਚੰਗੀ ਜਿਹੜੀ ਪਾਰੀ ਦੀ ਸ਼ੁਰੂਆਤ ਆ ਉਹ ਹੋਵੇਗੀ। ਹੁਣ ਉਹਨਾਂ ਨੂੰ ਫੈਸਲੇ ਲੈਣ ਵਿੱਚ ਜਿਹੜਾ ਸਮੁੰਦਰੀ ਫੈਸਲੇ, ਅੱਗੇ ਜਿਹੜਾ ਸੀਗਾ ਐਨਡੀਪੀ ਤੇ ਡਿਪੈਂਡ ਰਹਿਣਾ ਪੈਂਦਾ ਸੀ, ਉਹ ਹੁਣ ਐਨਡੀਪੀ ਦੀਆਂ ਕਿਉਂਕਿ 7 ਹੀ ਸੀਟਾਂ ਆਈਆਂ ਨੇ, ਸੋ ਉਹ ਵੀ ਇੱਕ ਪਾਰਟੀ ਦੇ ਤੌਰ ਤੇ ਜਿੱਦਾਂ ਤੁਸੀਂ ਦੱਸਿਆ ਵੀ ਖਤਮ ਹੋ ਗਏ ਆ, ਉਹ ਹੁਣ 7 ਮੈਂਬਰ ਆ ਜਿਹੜਾ ਇੱਕ ਆਜ਼ਾਦ ਉਮੀਦਵਾਰਾਂ ਦੇ ਤੌਰ ਤੇ ਹੀ ਵਿਚਰਨਗੇ। ਸੋ ਉਹਨਾਂ ਦੀ ਹਮਾਇਤ ਕਿਤੇ ਨਾ ਕਿਤੇ ਜਿਹੜੀ ਹੈਗੀ ਮਿਲਦੀ ਰਹੇਗੀ।
ਸਰਦਾਰ Jagmeet Singh ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਭਾਰਤੀ ਮੀਡੀਆ ਨੇ ਜਿੰਨੀਆਂ ਖੁਸ਼ੀਆਂ ਮਨਾਈਆਂ ਉਹਨਾਂ ਦੀ ਹਾਰ ਦੀਆਂ, ਚਾਹੇ ਸੋਸ਼ਲ ਮੀਡੀਆ ਤੇ ਵੀ ਆਪਾਂ ਦੇਖਿਆ ਬਹੁਤ ਸਾਰੇ ਜਿਹੜੇ ਕਮੈਂਟ, ਬਹੁਤ ਸਾਰੀਆਂ ਇਸ ਨੂੰ ਖੁਸ਼ੀਆਂ ਮਨਾਈਆਂ ਗਈਆਂ, ਇੱਕ ਤਰ੍ਹਾਂ ਦੀ ਸੈਲੀਬ੍ਰੇਸ਼ਨ ਹੋਈ। ਨੌਜਵਾਨ ਜਸਪ੍ਰੀਤ ਸਿੰਘ ਜਿਸ ਦਾ ਕਿ ਪਿਛਲੇ ਦਿਨੀ ਐਨਕਾਊਂਟਰ ਜਿਹੜਾ ਹੈ ਕੀਤਾ ਜਾਂਦਾ ਹੈ, ਪਰਿਵਾਰ ਜਿਹੜਾ ਹੈ ਪਟੀਸ਼ਨ ਲੈ ਕੇ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ ਹੈਗਾ ਹੈ ਕਿ ਸਾਨੂੰ ਜਿਹੜਾ ਹੈ ਇਨਸਾਫ ਦਿੱਤਾ ਜਾਵੇ, ਇਹ ਜਿਹੜਾ ਪੁਲਿਸ ਮੁਕਾਬਲਾ ਹੈ ਇਹ ਝੂਠਾ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਮਾਇਨੇ ਨੇ? ਸਰਦਾਰ ਨਵਕਿਰਨ ਸਿੰਘ ਉਹਨਾਂ ਨੇ ਸ਼ਾਇਦ ਪਟੀਸ਼ਨ ਪਾਈ ਹੈ, ਉਹਨਾਂ ਦੇ ਵੱਲੋਂ ਇਹ ਖਬਰ ਜਿਹੜੀ ਸਾਂਝੀ ਕੀਤੀ ਗਈ ਹੈ, ਕੀ ਕਹੋਗੇ ਇਸ ਦੇ ਬਾਰੇ?
ਹਾਂਜੀ, ਸੋ ਇਹ ਜੇ ਪਰਿਵਾਰ ਨੂੰ ਲੱਗਦਾ, ਕਿਸੇ ਵੀ ਜਿਹੜਾ ਹੈਗਾ ਹਿਊਮਨ ਬੀਇੰਗ ਆ ਜਾਂ ਕੋਈ ਫੈਮਿਲੀ ਆ, ਉਹਨੂੰ ਲੱਗਦਾ ਸਾਡੇ ਤੇ ਪੁਲਿਸ ਦਾ ਤਸ਼ੱਦਦ ਹੋਇਆ ਤਾਂ ਉਹ ਕੋਰਟ ਵਿੱਚ ਜਾ ਸਕਦੀ ਆ। ਬਾਏ ਲਾਅ ਉਹਨਾਂ ਕੋਲ ਸਾਰਾ ਕੋਰਟ ਨੇ, ਸੰਵਿਧਾਨ ਨੇ ਜਾਂ ਲਾਅ ਨੇ, ਲੀਗਲ ਆਸਪੈਕਟਸ ਨੇ ਉਹਨੂੰ ਇੱਕ ਹੱਕ ਦਿੱਤਾ ਹੋਇਆ। ਸੋ ਜਸ਼ਨਪ੍ਰੀਤ ਸਿੰਘ ਦੇ ਮਾਤਾ ਪਿਤਾ ਨੇ ਜਿਹੜਾ ਉਹ ਕੋਰਟ ਵਿੱਚ ਗਏ ਨੇ ਔਰ ਉਹ ਕਹਿੰਦੇ ਵੀ ਬੱਚਾ ਸਾਡਾ ਕੈਨੇਡਾ ਵਿੱਚ ਸੀਗਾ, ਸਾਨੂੰ ਨਹੀਂ ਪਤਾ ਉਹ ਕਦੋਂ ਆਇਆ, ਕਦੋਂ ਪੁਲਿਸ ਨੇ ਫੜਿਆ, ਕੀ ਕਰਿਆ ਉਹਦੇ ਨਾਲ। ਉਹ ਕਹਿੰਦੇ ਵੀ ਸਾਨੂੰ ਲੱਗਦਾ ਹੈਗਾ ਵੀ ਉਹਨੂੰ ਫੜ ਕੇ ਮਾਰਿਆ ਗਿਆ, ਕੋਈ ਪੁਲਿਸ ਮੁਕਾਬਲਾ ਨਹੀਂ ਹੋਇਆ, ਹਨਾ। ਸੋ ਬੱਚੇ ਨੂੰ ਗ੍ਰਿਫਤਾਰ ਕੀਤਾ ਗਿਆ ਜਦੋਂ, ਕਿਉਂਕਿ ਭਾਰਤ ਦਾ ਲੀਗਲ ਸਿਸਟਮ ਕਹਿੰਦਾ ਵੀ ਜਦੋਂ ਵੀ ਕੋਈ ਗ੍ਰਿਫਤਾਰੀ ਹੁੰਦੀ ਆ ਉਹ ਇੱਕਦਮ ਰਜਿਸਟਰ ਹੋਣੀ ਚਾਹੀਦੀ ਹੈ, ਉਹਨੂੰ ਤੁਸੀਂ ਇਲੀਗਲ ਕਸਟਡੀ 'ਚ ਨਹੀਂ ਰੱਖ ਸਕਦੇ, ਨਾ ਟੌਰਚਰ ਕਰ ਸਕਦੇ ਆ ਲੀਗਲੀ, ਹਨਾ। ਸੋ ਇਸ ਕਰਕੇ ਹੁਣ ਤੁਸੀਂ ਦੇਖੋ ਕਰਨਲ ਬਾਠ ਵਾਲੇ ਮਾਮਲੇ ਵਿੱਚ ਵੀ ਇਹ ਹੋ ਰਿਹਾ। ਹਾਈ ਕੋਰਟ ਵਿੱਚ 2 ਦਿਨ ਪਹਿਲਾਂ ਜਿਹੜੀ ਸੁਣਵਾਈ ਹੋਈ ਆ, ਉਹਨਾਂ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਵੀ ਕਰਨਲ ਸਾਹਿਬ ਤਾਂ ਚਲੋ ਇੱਕ ਜੌਬ ਤੇ ਨਹੀਂ ਸੀ, ਉਹ ਆਪਣੇ ਪਰਿਵਾਰ ਨਾਲ ਉੱਥੇ ਹੋਟਲ ਤੇ ਗਏ ਸੀ ਹਾਂ, ਕੁਝ ਵੀ ਖਾਣ ਪੀਣ ਜਾਂ ਕੁਛ ਵੀ ਗਏ, ਵੀ ਪੰਜਾਬ ਪੁਲਿਸ ਦੇ ਆਫੀਸਰ ਕਿਸ ਹੈਸੀਅਤ ਵਿੱਚ ਉੱਥੇ ਸੀਗੇ?
ਜੀ।
ਆਇਆ ਉਹ ਡਿਊਟੀ ਤੇ ਸੀ, ਡਿਊਟੀ ਤੋਂ ਆ ਰਹੇ ਸੀ, ਕਿਹੜੀ ਡਿਊਟੀ ਤੇ ਸੀ, ਉਹ ਕਿਸੇ ਐਮਰਜੈਂਸੀ ਡਿਊਟੀ ਤੇ ਗਏ ਸੀ? ਤੁਸੀਂ ਆਪਣੀਆਂ ਬੁੱਕਸ ਰਾਹੀਂ ਦੱਸੋ ਉਹਨਾਂ ਨੂੰ ਕਿਹੜੀ ਡਿਊਟੀ ਅਸਾਈਨ ਹੋਈ ਸੀ।
ਉਹ ਮੇਰਾ ਖਿਆਲ ਐਨਕਾਊਂਟਰ ਕਰਕੇ ਆਏ ਸੀ।
ਹਾਂ, ਉਹੀ ਹੈ ਨਾ ਵੀ ਉਹ ਫਿਰ ਉੱਥੇ ਵੀ ਫਸਣਾ ਨਾ ਉੱਥੇ ਜਾ ਕੇ ਵੀ ਉਹ ਜਿਹੜਾ ਹਨਾ।
ਜੀ ਜੀ ਹੂੰ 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 ਉਹ ਸ਼ਾਇਦ ਇਹੀ ਵਾਲਾ ਐਨਕਾਊਂਟਰ ਤਾਂ ਨਹੀਂ, ਇਹੀ ਐਨਕਾਊਂਟਰ ਸੀਗਾ ਜਸ਼ਨਪ੍ਰੀਤ ਇਹਦਾ, ਜਸਪ੍ਰੀਤ ਵਾਲਾ ਜੀ।
ਹਾਂ, ਇਹੀ ਐਨਕਾਊਂਟਰ ਹੈ, ਜਸ਼ਨਪ੍ਰੀਤ ਵਾਲਾ ਹੀ ਐਨਕਾਊਂਟਰ ਕਰਕੇ ਆਏ ਸੀ ਫਿਰ ਜਾਂ ਤੇ ਉਹ ਫਿਰ ਜਿਹੜਾ ਕਰਨਲ ਬਾਠ ਦੀ ਕੁੱਟਮਾਰ ਹੋਈ ਆ। ਹੁਣ ਹਾਈ ਕੋਰਟ ਨੇ ਟੈਕਨੀਕੈਲਿਟੀਸ ਲਿਆਂਦੀਆਂ ਨੇ ਵੀ ਤੁਸੀਂ ਆਪਣੀ ਰਿਕਾਰਡ ਬੁੱਕ ਲਿਆਓ, ਰੋਜ਼ਨਾਮਚਾ ਦੱਸੋ ਵੀ ਕਿਹੜੇ ਅਫਸਰਾਂ ਦੀ ਕਿਹੜੀ ਡਿਊਟੀ ਪਈ, ਉਸ ਟਾਈਮ ਤੇ ਉਹ ਕਿੱਥੇ ਹੋਣੇ ਚਾਹੀਦੇ ਸੀ।
ਹੂੰ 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 ਜੀ। ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਜਦੋਂ ਆਸਪੈਕਟ ਆਉਣਗੇ
ਮਤਲਬ ਫਿਰ ਮਾਮਲਾ ਮੇਰੇ ਖਿਆਲ ਨਾਲ ਫਿਰ ਖੁੱਲ ਸਕਦਾ ਹੈ ਅਗਰ ਇਦਾਂ ਦੇ ਹਾਲਾਤ, ਕਿਉਂਕਿ ਕਰਨਲ ਬਾਠ ਵਾਲਾ ਜੇ ਮਸਲਾ ਗਿਆ ਤੇ ਉਧਰ ਨੂੰ ਵੀ ਗੱਲ ਤੁਰ ਸਕਦੀ ਜੀ।
ਖੁੱਲ ਸਕਦਾ, ਖੁੱਲ ਜਾ ਸਕਦੇ ਆ, ਜਾ ਸਕਦੇ ਆ।
ਬਿਲਕੁਲ ਜੀ, ਕਿਉਂਕਿ ਜਿਹੜੇ ਅਫਸਰਾਂ ਨੇ ਆਪਾਂ ਕਹੀ ਕਿ ਇੱਕ ਕਰਨਲ ਦੇ ਨਾਲ ਇਸ ਤਰ੍ਹਾਂ ਕੀਤਾ ਹੋਏਗਾ, ਤੁਸੀਂ ਸੋਚੋ ਕਿ ਉਹ ਕਿਹੜੇ ਟੈਂਪੋ 'ਚ ਜਾਂ ਆਪਾਂ ਕਹਿ ਲਈਏ ਕਿ ਕਿਸ ਲੈਵਲ ਤੇ ਉਹ ਹੋਣਗੇ ਜਦੋਂ ਉਹਨਾਂ ਨੇ ਇਸ ਤਰ੍ਹਾਂ ਦਾ ਕੀਤਾ ਹੋਏਗਾ। ਫਿਰ ਕਿਤੇ ਨਾ ਕਿਤੇ ਉਦੋਂ ਵੀ ਗੱਲਾਂ ਉੱਠੀਆਂ ਸਨ ਕਿ ਜਿਹੜਾ ਸਵਾਲ ਹੈ ਉਹ ਐਨਕਾਊਂਟਰ ਤੇ ਜ਼ਰੂਰ ਉੱਠੇਗਾ। ਬਾਕੀ ਦੇਖਦੇ ਹਾਂ ਕਿ ਕੀ ਕੋਰਟ ਇਸ ਨੂੰ ਐਕਸੈਪਟ ਕਰਦੀ ਹੈ ਜਾਂ ਪਟੀਸ਼ਨ ਨੂੰ ਅੱਗੇ ਕਿਸ ਤਰੀਕੇ ਦੇ ਨਾਲ ਲੈ ਕੇ ਜਾਂਦੀ ਹੈ। ਕੀ ਇਸ ਦੇ ਵਿੱਚ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ, ਕੈਨੇਡਾ ਦੇ ਵਿੱਚ ਚੋਣਾਂ ਜਿਹੜੀਆਂ ਨੇ ਹੋ ਗਈਆਂ ਨੇ। ਲਿਬਰਲ ਪਾਰਟੀ ਨੇ ਜਿਹੜੀ ਹੈ ਦੁਬਾਰਾ ਇੱਕ ਵਾਰੀ ਘੱਟ ਗਿਣਤੀ ਦੀ ਸਰਕਾਰ ਬਣਾ ਲਈ ਹੈ ਔਰ ਇਸ ਵਾਰ ਸਿਰਫ 3 ਸੀਟਾਂ ਹੀ ਘੱਟ ਨੇ। ਕੋਈ ਬਹੁਤੀ ਸਮੱਸਿਆ ਉਹਨਾਂ ਨੂੰ ਭਵਿੱਖ ਦੇ ਵਿੱਚ ਸ਼ਾਇਦ ਜਿਹੜੀ ਹੈ ਨਾ ਸਾਹਮਣੇ ਆਵੇ। ਤੇ ਮਾਰਕ ਕਾਰਨੀ ਦੁਬਾਰਾ ਜਿਹੜੇ ਨੇ ਪ੍ਰਧਾਨ ਮੰਤਰੀ ਬਣੇ ਹੈਗੇ ਨੇ। 169 ਸੀਟਾਂ ਜਿਹੜੀਆਂ ਨੇ ਉਹਨਾਂ ਨੂੰ ਮਿਲੀਆਂ ਨੇ, ਕੰਜ਼ਰਵੇਟਿਵ ਨੂੰ 144 ਸੀਟਾਂ ਮਿਲੀਆਂ ਹੈਗੀਆਂ ਨੇ। ਪੀਅਰ ਪੋਲੀਵਰ ਜਿਹੜੇ ਹੈਗੇ ਨੇ, ਜਿਹੜੇ ਪ੍ਰੈਜ਼ੀਡੈਂਟ, ਜਿਹੜੇ ਪ੍ਰਧਾਨ ਮੰਤਰੀ ਦੀ ਚੋਣ ਦੇ ਵਿੱਚ ਸਨ, ਉਹ ਆਪਣੀ ਖੁਦ ਦੀ ਚੋਣ ਜਿਹੜੀ ਹੈ ਹਾਰ ਗਏ, ਪਰ ਉਹਨਾਂ ਦੇ ਵੱਲੋਂ ਅਸਤੀਫਾ ਜਿਹੜਾ ਹੈ ਨਹੀਂ ਦਿੱਤਾ ਜਾਂਦਾ। ਦੂਜੇ ਬੰਨੇ ਆਪਾਂ ਅੱਗੇ ਵੀ ਦੱਸ ਕੇ ਆਏ ਸੀ ਕਿ ਸਰਦਾਰ Jagmeet Singh ਹੁਣੀ ਐਨਡੀਪੀ ਪਾਰਟੀ ਵੱਲੋਂ ਉਹ ਆਪਣੀ ਚੋਣ ਵੀ ਹਾਰ ਗਏ ਤੇ ਪਾਰਟੀ ਦਾ ਵੀ ਪ੍ਰਦਰਸ਼ਨ ਜਿਹੜਾ ਹੈ ਕਾਫੀ ਖਰਾਬ ਰਿਹਾ ਹੈਗਾ ਏ। 7 ਸੀਟਾਂ ਤੱਕ ਪਾਰਟੀ ਜਿਹੜੀ ਸਿਮਟ ਕੇ ਜਿਹੜੀ ਰਹਿ ਗਈ ਔਰ ਉਹਨਾਂ ਨੇ ਜ਼ਿੰਮੇਵਾਰੀ ਲੈਂਦੇ ਹੋਏ ਹੱਥੋਂ ਹੱਥ ਜਿਹੜਾ ਹੈ ਅਸਤੀਫਾ ਦੇ ਦਿੱਤਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੈਨੇਡਾ ਦੇ ਕੀ ਭਾਰਤ ਦੇ ਨਾਲ ਹੁਣ ਕਿਹੋ ਜਿਹੇ ਰਿਲੇਸ਼ਨਸ਼ਿਪ ਰਹਿਣ ਵਾਲੇ ਹੈਗੇ ਨੇ? ਤੇ ਦੂਜੇ ਬੰਨੇ ਜਿਸ ਤਰੀਕੇ ਦੇ ਨਾਲ ਇੱਥੋਂ ਤੱਕ ਇਹ ਵੀ ਗੱਲਾਂ ਆਈਆਂ ਕਿ ਐਨਡੀਪੀ ਨੇ ਵੀ ਆਪਣੀਆਂ ਜਿਹੜੀਆਂ ਵੋਟਸ ਨੇ ਉੱਧਰ ਟਰਾਂਸਫਰ ਜਿਹੜੀਆਂ ਕਰਵਾ ਦਿੱਤੀਆਂ ਕਿ ਪੀਅਰ ਪੋਲੀਵਰ ਨੂੰ ਉਹਨਾਂ ਨੂੰ ਨਾ ਜਿੱਤਣ ਦਿੱਤਾ ਜਾਵੇ, ਨਹੀਂ ਤੇ ਜਿਹੜਾ ਹੈ ਹਾਲਾਤ ਇੱਥੇ ਵੀ ਡੋਨਲਡ ਟਰੰਪ ਵਰਗੇ ਜਾਂ ਆਪਾਂ ਕਹਿ ਲਈਏ ਕਿ ਅਮਰੀਕਾ ਵਰਗੇ ਜਾਂ ਹੋਰ ਬਹੁਤ ਕੁਝ ਹੋ ਸਕਦਾ ਹੈ। ਕਿਵੇਂ ਦੇਖਦੇ ਹੋ?
ਹਾਂਜੀ, ਸੋ ਇੱਕ ਤਾਂ ਜਿਹੜਾ ਕੈਨੇਡੀਅਨ ਨੈਸ਼ਨਲਿਜ਼ਮ ਆ, ਜਿਹੜਾ ਡੋਨਲਡ ਟਰੰਪ ਦੇ ਆਉਣ ਤੋਂ ਬਾਅਦ ਉਹਨਾਂ ਨੇ ਕੈਨੇਡਾ ਬਾਰੇ ਭੱਦੀਆਂ ਟਿੱਪਣੀਆਂ ਕਰੀਆਂ ਜਾਂ ਟੈਰਿਫਸ ਲਾਏ ਜਾਂ ਉਹਨਾਂ ਨੂੰ ਮਜ਼ਾਕ ਕਰਿਆ ਜਾਂ ਇਹ ਕਿਹਾ ਵੀ ਤੁਸੀਂ ਸਾਡੀ ਸਟੇਟ ਬਣਾ ਲੈਣਾ ਸੀ ਤੁਹਾਨੂੰ, ਹਨਾ ਵੀ।
51ਵੀਂ ਸਟੇਟ ਉਦੋਂ ਹੀ ਸਾਡੀ ਜੀ।
ਸੋ ਉਸ ਅਗਰੈਸ਼ਨ ਦਾ ਜਿਹੜਾ ਹੈਗਾ ਉਹਦਾ ਫਾਇਦਾ ਹੈਗਾ ਜਿਹੜਾ ਇਹਨਾਂ ਨੂੰ, ਲਿਬਰਲਸ ਨੂੰ ਜਿਹੜਾ ਹੈਗਾ ਮਿਲਿਆ।
ਹੂੰ ਹੂੰ ਮਾਰਕ ਕਾਰਨੀ ਜੀ।
ਸੋ ਜਿਹੜਾ ਕੈਨੇਡੀਅਨ ਨੈਸ਼ਨਲਿਜ਼ਮ ਆ ਉਹ ਇਹਨਾਂ ਨੇ ਵਧੀਆ ਵਧਾਇਆ। ਈਵਨ ਜਾਂਦੇ ਜਾਂਦੇ ਜਸਟਿਨ ਟਰੂਡੋ ਨੇ ਜਿੰਨੀ ਦਲੇਰੀ ਨਾਲ ਉਹਨੂੰ ਡੋਨਲਡ ਟਰੰਪ ਨੂੰ ਚੈਲੰਜ ਕਰਿਆ, ਉਹਨੇ ਆਪਣੇ ਵਿੱਚ ਕੈਨੇਡੀਅਨ ਭਾਵਨਾ ਜਿਹੜੀ ਜਗਾਈ ਲਿਬਰਲਸ ਨੇ।
ਜੀ ਜੀ। ਹੂੰ ਜੀ।
ਔਰ ਮਾਰਕ ਕਾਰਨੀ ਇੱਕ ਬਹੁਤ ਵੱਡੇ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਬੈਂਕ ਆਫ ਇੰਗਲੈਂਡ ਦੇ ਉਹ ਮੈਨੇਜਰ ਰਹੇ ਨੇ ਤੇ ਬੈਂਕ ਆਫ ਕੈਨੇਡਾ ਦੇ ਵੀ ਮੈਨੇਜਰ ਰਹੇ।
ਹੂੰ ਹੂੰ ਹੂੰ
ਸੋ ਬਹੁਤ ਵੱਡੇ ਆਪਾਂ ਕਹਿ ਸਕਦੇ ਹਾਂ ਵੀ ਇਸ ਸਿਸਟਮ ਨੂੰ ਚਲਾਉਣ ਦੇ ਬਹੁਤ ਵੱਡੇ ਮਾਹਰ ਉਹ ਮੰਨੇ ਜਾਂਦੇ ਹੈਗੇ ਆ, ਬੜੇ ਸੌਫਟ ਸਪੋਕਨ ਨੇ। ਸੋ ਉਹਨਾਂ ਦਾ ਕੈਨੇਡਾ ਦੇ ਪ੍ਰਧਾਨ ਮੰਤਰੀ ਬਣਨਾ ਇੱਕ ਕੈਨੇਡੀਅਨ ਪੋਲਿਟਿਕਸ ਲਈ ਸਾਨੂੰ ਲੱਗਦਾ ਵੀ ਇੱਕ ਚੰਗੀ ਜਿਹੜੀ ਪਾਰੀ ਦੀ ਸ਼ੁਰੂਆਤ ਆ ਉਹ ਹੋਵੇਗੀ। ਦੂਸਰਾ ਹੈਗਾ ਵੀ ਬਹੁਤ ਘੱਟ ਸੀਟਾਂ ਤੇ ਹੀ ਹੁਣ ਪਿੱਛੇ ਰਹਿ ਗਏ ਆ, 3 ਸੀਟਾਂ ਤੋਂ ਹੀ ਜਿਹੜੇ ਹੈਗੇ ਆ ਪਿੱਛੇ ਰਹਿ ਗਏ ਹੋਏ ਨੇ, ਤੇ ਉਹ ਹੁਣ ਉਹਨਾਂ ਨੂੰ ਫੈਸਲੇ ਲੈਣ ਵਿੱਚ ਜਿਹੜਾ ਸਮੂਥਲੀ ਫੈਸਲੇ, ਅੱਗੇ ਜਿਹੜਾ ਸੀਗਾ NDP ਤੇ ਡਿਪੈਂਡ ਰਹਿਣਾ ਪੈਂਦਾ ਸੀ, ਉਹ ਹੁਣ NDP ਦੀਆਂ ਕਿਉਂਕਿ 7 ਹੀ ਸੀਟਾਂ ਆਈਆਂ ਨੇ, ਸੋ ਉਹ ਵੀ ਇੱਕ ਪਾਰਟੀ ਦੇ ਤੌਰ ਤੇ ਜਿੱਦਾਂ ਤੁਸੀਂ ਦੱਸਿਆ ਵੀ ਖਤਮ ਹੋ ਗਏ ਆ, ਉਹ ਹੁਣ 7 ਮੈਂਬਰ ਆ ਜਿਹੜਾ ਇੱਕ ਆਜ਼ਾਦ ਉਮੀਦਵਾਰਾਂ ਦੇ ਤੌਰ ਤੇ ਵਿਚਰਨਗੇ।
ਹੂੰ ਜੀ ਜੀ
ਸੋ ਉਹਨਾਂ ਦੀ ਹਮਾਇਤ ਕਿਤੇ ਨਾ ਕਿਤੇ ਜਿਹੜੀ ਹੈਗੀ ਮਿਲਦੀ ਰਹੇਗੀ। ਹਾਂ, ਇਹ ਦੋ ਪਾਰਟੀ ਸਿਸਟਮ 'ਚ ਜਿਹੜੀ ਲੜਾਈ ਆ ਇਹ ਬਣ ਗਈ। ਕੈਨੇਡੀਅਨ ਨੈਸ਼ਨਲਿਜ਼ਮ ਦੀ ਜਿਹੜੀ ਇਹ ਲੜਾਈ ਹੈਗੀ ਆ ਉਹ ਦੋ ਪਾਰਟੀ, ਜਿਸ ਤਰ੍ਹਾਂ ਡੈਮੋਕਰੇਟਸ ਤੇ ਦੂਜਾ ਰਿਪਬਲਿਕਨਸ ਅਮਰੀਕਾ ਵਿੱਚ ਹੈਗੇ ਆ, ਉਸੇ ਤਰ੍ਹਾਂ ਕੈਨੇਡਾ ਵਿੱਚ ਆ ਜਿਹੜੀ ਜੰਗ ਲੜੀ ਗਈ, ਜਿਹਦੇ ਵਿੱਚੋਂ ਲਿਬਰਲਸ ਦਾ ਹੱਥ ਹੈ ਜਿਹੜਾ ਉਹ ਉੱਪਰ ਰਿਹਾ ਹੈਗਾ।
ਹੂੰ ਜੀ
ਸੋ ਕੰਜ਼ਰਵੇਟਿਵਸ ਬੇਸ਼ੱਕ ਉਹਨਾਂ ਨੇ ਆਪਣੀਆਂ ਸੀਟਾਂ ਵਧਾਈਆਂ ਨੇ ਕੁਛ, ਪਰ ਫਿਰ ਵੀ ਉਹ ਜਿਹੜਾ ਹੈਗਾ ਬਹੁਮਤ ਲੈਣ ਵਿੱਚ ਜਾਂ ਸਰਕਾਰ ਬਣਾਉਣ ਵਿੱਚ ਕਾਮਯਾਬ ਨਹੀਂ ਹੋ ਸਕੇ।
ਹੂੰ ਹੂੰ
ਮਿਸਟਰ ਪੋਲੀਵੀਅਰ ਆ ਜਿਹੜੇ ਉਹ ਕਾਫੀ ਇੱਕ ਤਰ੍ਹਾਂ ਨਾਲ ਹਾਰ ਗਏ ਹੋਏ ਨੇ। ਸੋ ਅਸਤੀਫਾ ਹਾਲੇ ਚਲੋ ਨਹੀਂ ਆਇਆ, ਅਗਲੇ ਦਿਨਾਂ 'ਚ ਆ ਜਾਏਗਾ, ਕਿਉਂਕਿ ਵੈਸਟਰਨ ਡੈਮੋਕ੍ਰੇਸੀ ਦੀਆਂ ਇਹ ਇੱਕ ਤਰ੍ਹਾਂ ਨਾਲ ਐਂਟੀਬਾਡੀਜ਼ ਹੈਗੇ।
ਇਹ ਵੀ ਚੱਲ ਰਿਹਾ ਹੈ ਕਿ ਸ਼ਾਇਦ ਉਹਨਾਂ ਨੂੰ ਦੁਬਾਰਾ ਚੋਣ ਜਿਹੜੀ ਹੈ ਕਿਤੋਂ ਲੜਾ ਦਿੱਤੀ ਜਾਵੇ ਬਾਈ ਇਲੈਕਸ਼ਨ ਕਰਾ ਕੇ, ਕਿਉਂਕਿ ਉਹ ਕਹਿੰਦੇ ਵੀ ਪਾਰਟੀ ਦੀਆਂ ਸੀਟਾਂ ਵਧੀਆ ਹੈਗੀਆਂ ਨੇ, ਵੀ ਮੇਰੀ ਪਰਫਾਰਮੈਂਸ ਜਿਹੜੀ ਹੈ, ਪਾਰਟੀ ਦੀ ਪਰਫਾਰਮੈਂਸ ਜਿਹੜੀ ਉਹ ਵਧੀਆ ਰਹੀ ਹੈ।
ਹਾਂ, ਚਲੋ ਇਹ ਤਾਂ ਇੱਕ ਤਾਂ ਆਪਾਂ ਪੋਜ਼ਿਟਿਵਲੀ ਕਹਿ ਵੀ ਸਕਦੇ ਹਾਂ, ਸੋ ਕੋਈ ਵੱਡੀ ਗੱਲ ਨਹੀਂ, ਕਿਉਂਕਿ ਪਾਰਟੀ ਨੇ ਵੱਧ ਸੀਟਾਂ ਜਿੱਤੀਆਂ ਨੇ, ਸੋ ਆਪਣੀ ਉਹ ਨਿੱਜੀ ਸੀਟ ਹਾਰ ਗਿਆ।
ਜੀ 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 ਹੂੰ
ਹਾਂ, ਕਿਸੇ MP ਤੋਂ ਅਸਤੀਫਾ ਦਵਾ ਲੈਣਗੇ, ਉੱਥੋਂ ਕੱਢ ਲੈਣਗੇ, ਉਹਨਾਂ ਕੋਲ ਆਪਸ਼ਨਾਂ ਜਿਹੜੀਆਂ ਉਹ ਹੈਗੀਆਂ, ਉਹ ਕਿਸੇ ਵੀ ਪੋਲਿਟਿਕਸ ਵਿੱਚ ਉਹ ਪੋਲੀਟੀਸ਼ੀਅਨ ਦਾ ਹੱਕ ਹੈਗਾ, ਸੋ ਉਹਦਾ ਵਿਰੋਧ ਨਹੀਂ ਕੀਤਾ ਜਾਣਾ ਚਾਹੀਦਾ ਜੋ ਇਸ ਤਰ੍ਹਾਂ ਕਰਦੇ ਹੈਗੇ ਆ।
ਹੂੰ ਜੀ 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 ਜੀ
ਸੋ ਬਕਾਇਦਾ ਬਾਕੀ ਪੰਜਾਬੀਆਂ ਦੀ ਮੇਰੇ ਖਿਆਲ 22 ਪੰਜਾਬੀ ਆ ਜਿਹੜੇ ਉਹ ਜਿੱਤੇ ਨੇ।
ਜੀ
ਸੋ ਇੱਕ it means ਪੰਜਾਬੀਆਂ ਨੇ ਕੈਨੇਡਾ ਦੀ ਪੋਲਿਟਿਕਸ ਵਿੱਚ ਆਪਣੇ ਪੈਰ ਜਮਾਉਣੇ ਆ ਜਿਹੜੇ ਸ਼ੁਰੂ ਕਰ ਦਿੱਤੇ ਹੋਏ, ਚੰਗੀ ਗੱਲ ਹੈਗੀ ਹੈ, ਪਰ ਜੇ ਉਹ ਪੰਜਾਬ ਲਈ ਭੁਗਤਦੇ ਆ ਨਾ, ਸੋ ਵੱਡੀ ਗੱਲ ਤਾਂ ਇਹ ਹੈਗੀ ਆ ਵੀ ਉਹ ਸਿੱਖਾਂ ਲਈ, ਪੰਜਾਬ ਲਈ, ਆਪਣੀ ਮਾਂ ਧਰਤੀ ਲਈ ਕਿੰਨਾ ਭੁਗਤਦੇ ਆ ਜਾਂ ਵਿਰੋਧੀਆਂ ਲਈ ਜਾਂ ਦੁਸ਼ਮਣਾਂ ਲਈ ਕਿੰਨਾ ਭੁਗਤਦੇ ਆ, ਉਹਦੇ ਕੰਪੈਰੀਜ਼ਨ 'ਚ ਹੋਏਗਾ।
ਹੂੰ ਜੀ ਹੂੰ
ਸੋ ਸਵਾਗਤ ਹੈ, ਦੇਖਦੇ ਹਾਂ ਮਿਸਟਰ ਕਾਰਨੀ ਦਾ ਜਿਹੜਾ ਇਹ 5 ਸਾਲਾਂ ਦੀ ਟਰਮ ਹੋਏਗੀ ਉਹ।
ਤੇ ਸਰਦਾਰ Jagmeet Singh ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਭਾਰਤੀ ਮੀਡੀਆ ਨੇ ਜਿੰਨੀਆਂ ਖੁਸ਼ੀਆਂ ਮਨਾਈਆਂ ਉਹਨਾਂ ਦੀ ਹਾਰ ਦੀਆਂ, ਚਾਹੇ ਸੋਸ਼ਲ ਮੀਡੀਆ ਤੇ ਵੀ ਆਪਾਂ ਦੇਖਿਆ ਬਹੁਤ ਸਾਰੇ ਜਿਹੜੇ ਕਮੈਂਟ, ਬਹੁਤ ਸਾਰੀਆਂ ਇਸ ਨੂੰ ਖੁਸ਼ੀਆਂ ਮਨਾਈਆਂ ਗਈਆਂ, ਇੱਕ ਤਰ੍ਹਾਂ ਦੀ ਸੈਲੀਬ੍ਰੇਸ਼ਨ ਹੋਈ ਕਿ ਉਹ ਹਾਰ ਗਏ ਹੈਗੇ ਨੇ। ਇਹਨੂੰ ਕਿਸ ਐਂਗਲ ਤੋਂ ਦੇਖਦੇ ਹੋ?
ਹਾਂ, ਚਲੋ ਉਹਨਾਂ ਦਾ ਹੁਣ ਇੱਕ ਤਰ੍ਹਾਂ ਵੀ ਉਹ ਵਿਚਾਰਧਾਰਕ ਲੜਾਈ ਲੜ ਰਹੇ ਆ ਸਿੱਖਾਂ ਦੇ ਖਿਲਾਫ ਨਾ, ਸੋ ਉਹ Jagmeet Singh ਦੇ ਓਹਲੇ ਹੇਠ ਅਸਲ 'ਚ ਉਹ ਸਿੱਖਾਂ ਨਾਲ ਆਪਣੀ ਨਫ਼ਰਤ ਆ ਜਿਹੜੀ ਦਿਖਾ ਰਹੇ ਹੈਗੇ, ਉਹ ਸਾਨੂੰ ਪਤਾ ਹੀ ਹੈ।
ਹੂੰ ਜੀ ਹੂੰ ਜੀ
ਸੋ ਆਪਾਂ ਨੂੰ ਆਪਣੇ ਵਿਰੋਧੀ, ਆਪਣੇ ਦੁਸ਼ਮਣ ਬਾਰੇ ਕੋਈ ਵੀ ਸ਼ੱਕ ਨਹੀਂ ਹੈਗਾ ਵੀ ਉਹ ਕੀ ਕਰਨਗੇ ਔਰ ਉਹ ਕਿੱਥੋਂ ਤੱਕ ਜਾ ਸਕਦੇ, ਆਪਾਂ ਨੂੰ ਇਹ ਵੀ ਪਤਾ।
ਹੂੰ ਹੂੰ ਜੀ
ਸੋ ਆਪਾਂ ਨੇ ਹੰਢਾਇਆ ਵੀ ਜਿਨ੍ਹਾਂ ਨੇ ਨੌਜਵਾਨਾਂ ਦੇ ਟੋਟੇ ਟੋਟੇ ਕਰਕੇ ਨਹਿਰਾਂ ਵਿੱਚ ਸਿੱਟ ਤੇ, ਸੋ ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ ਵੀ ਮੀਡੀਆ ਤੇ ਖੁਸ਼ੀਆਂ ਮਨਾਉਣੀਆਂ, ਅਸੀਂ ਤਾਂ ਬਹੁਤ ਕੁਛ ਹੰਢਾ ਚੁੱਕੇ ਹਾਂ ਹੁਣ ਤੱਕ ਨਾ।
ਹੂੰ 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 ਜੀ ਜੀ
ਸੋ ਉਹਨਾਂ ਦਾ ਸਮਝ ਆਉਂਦਾ, ਉਹਨਾਂ ਦੀ ਖੁਸ਼ੀ ਵੀ ਸਮਝ ਆਉਂਦੀ ਆ, ਉਹਨਾਂ ਦੀ ਖੁਸ਼ੀ ਉਹਨਾਂ ਨੂੰ ਮੁਬਾਰਕ, ਤੇ ਗੁਰੂ ਮਹਾਰਾਜ Jagmeet Singh ਨੂੰ ਹੋਰ ਜਿਹੜਾ ਹੈਗਾ ਉਹ ਚੰਗੇ ਲਾਇਰ ਨੇ, ਉਹ ਹੋਰ ਸਮਾਜ ਸੇਵਾ 'ਚ ਜਾਂ ਹੋਰ ਕਿਤੇ ਵੀ ਜਿਹੜਾ ਹੈਗਾ, ਐ ਤਾਂ ਸਮਰਤੀ ਇਰਾਨੀ ਵੀ ਹਾਰ ਗਈ ਸੀ, ਇਹਨਾਂ ਦੀ ਪੈਟ ਸੀਗੀ, ਹੈ ਨਾ। ਸੋ ਇਸ ਤਰ੍ਹਾਂ ਖੁਸ਼ੀਆਂ ਮਨਾਉਣ ਵਾਲੀ ਗੱਲ ਨਹੀਂ ਹੈਗੀ, ਤੋ ਉਹਨਾਂ ਨੂੰ ਮਨਾਉਣੀਆਂ ਚਾਹੀਦੀਆਂ ਕਿਉਂਕਿ ਉਹਨਾਂ ਦਾ ਪੱਧਰ ਨੀਵਾਂ ਹੈਗਾ। ਸੋ ਸਾਨੂੰ ਜਿਹੜਾ ਮਿਸਟਰ ਪੋਲੀਵੀਅਰ ਆ, ਉਹਦੀ ਹਾਰ ਦੀ ਵੀ ਕੋਈ ਖੁਸ਼ੀ ਨਹੀਂ ਹੈ। ਅਸੀਂ ਇਸ ਲੈਵਲ ਤੇ ਜਿਸ ਨਫ਼ਰਤ ਨਾਲ ਉਹ ਮਨਾ ਰਹੇ ਹੈਗੇ ਆ, ਅਸੀਂ ਉਹਨਾਂ ਨੂੰ ਹੱਕ ਦੇ ਰਹੇ ਆ ਵੀ ਜੇ ਉਹ ਕਿਸੇ ਹੋਰ ਪਾਰਟੀ ਤੇ, ਜੇ ਹੋਰ ਸੀਟ ਤੇ ਚੋਣ ਲੜਦੇ ਆ, ਆਉਂਦੇ ਹੈਗੇ ਆ, ਠੀਕ ਹੈ, ਬਕਾਇਦਾ ਇਹ ਗੱਲ ਉਹਨਾਂ ਦੀ ਬਿਲਕੁਲ ਠੀਕ ਹੈ ਵੀ ਉਹਨਾਂ ਦੀ ਪਾਰਟੀ ਇੰਪਰੂਵ ਹੋਈ ਆ, ਉਹਨਾਂ ਦੀ ਲੀਡਰਸ਼ਿਪ 'ਚ ਹੋਈ ਆ। ਜੇ ਉਹਨਾਂ ਦੀ ਆਪਣੀ ਸੀਟ ਜਾਂਦੀ ਹੈਗੀ ਆ ਤਾਂ ਕੋਈ ਗੱਲ ਨਹੀਂ, ਉਹ ਹੋਰ ਥਾਂ ਤੇ। ਇਹ ਪੋਲਿਟਿਕਸ, ਇਹ ਜਿਹੜੀ ਆਪਾਂ ਕਹਿ ਸਕਦੇ ਵੀ ਪ੍ਰੋਗਰੈਸਿਵ ਪੋਲਿਟਿਕਸ ਇਹ ਹੈਗੀ ਆ। ਜੇ ਤੁਸੀਂ ਕਿਸੇ ਦਾ ਵਿਰੋਧ ਵੀ ਕਰ ਰਹੇ ਹੋ, ਉਹਦਾ ਵਿਰੋਧ ਇੱਕ ਐਥਿਕਸ ਵਿੱਚ ਰਹਿ ਕੇ ਕਰੋ ਨਾ, ਇੱਕ ਲੈਵਲ।
ਇਹ ਨਹੀਂ ਹੈਗਾ ਵੀ ਬੰਦਾ ਅੰਦਰ ਪਿਆ ਹੋਏ ਤੇ ਤੁਸੀਂ ਜਿਹੜਾ ਹੈਗਾ ਉਹਦਾ ਪ੍ਰੈਸ ਕਾਨਫਰੰਸਾਂ ਕਰ ਕਰਕੇ ਵਿਰੋਧ ਕਰੋ, ਜੇ ਆਪਾਂ ਆਪਣੇ ਸੰਦਰਭ ਦੇ ਵਿੱਚ, ਆਪਣੀ ਲੋਕਲ ਰਾਜਨੀਤੀ ਦੇ ਵਿੱਚ ਕੰਪੇਅਰ ਕਰਨਾ ਹੋਵੇ। ਬਾਕੀ ਜਿਹੜਾ ਹੈ ਦੇਖਦੇ ਹਾਂ, ਜਿੱਦਾਂ ਸਰਦਾਰ ਅਵਤਾਰ ਸਿੰਘ ਹੋਣਾਂ ਨੇ ਕਿਹਾ ਕਿ ਕਿਹੋ ਜਿਹਾ ਕਾਰਜਕਾਲ ਰਹਿੰਦਾ ਹੈਗਾ, ਕਿਹੋ ਜਿਹੇ ਰਿਲੇਸ਼ਨਸ਼ਿਪ ਭਾਰਤ ਦੇ ਨਾਲ ਜਿਹੜੇ ਲੈਂਦੇ ਹੈਗੇ ਆ, ਕੀ ਉਸ ਦੇ ਵਿੱਚ ਕੋਈ ਬਦਲਾਅ ਆਵੇਗਾ ਜਾਂ ਜਸਟਿਨ ਟਰੂਡੋ ਵਾਲਾ ਜਿਹੜਾ ਸਟੈਂਡ ਹੈਗਾ ਹੈ ਉਹੀ ਜਿਹੜਾ ਹੈ ਬਰਕਰਾਰ ਰੱਖਿਆ ਜਾਵੇਗਾ। ਔਰ ਸਿੱਖਾਂ ਨੇ ਵੀ ਜਿਹੜਾ ਹੈ ਜਸਟਿਨ ਟਰੂਡੋ ਦਾ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦਾ ਮੁੱਲ ਜਿਹੜਾ ਹੈ ਪਾਇਆ ਹੈਗਾ ਕਿ ਬਹੁਤ ਸਾਰੀਆਂ ਜਿਹੜੀਆਂ ਸੀਟਾਂ ਨੇ ਜਿੱਤ ਕੇ ਉਹਨਾਂ ਨੂੰ ਦਿੱਤੀਆਂ ਹੈਗੀਆਂ। ਅੱਜ ਦੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਤੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।